ਅਸੀਂ ਤਾਂ ਰੋਟੀ ਬਹੁਤ ਔਖੀ ਚਲਾਉਂਦੇ ਪਏ ਹਾਂ, ਘਰ ਦਾ ਖਰਚਾ ਬਹੁਤ ਔਖਾ ਕਰਦੇ ਪਏ ਹਾਂ, ਤਾਂ ਅਸੀਂ ਲੈਂਟਰ ਕਿੱਥੋਂ ਪਵਾ ਲਾਂਗੇ, ਕੰਧਾਂ ਕਿੱਥੋਂ ਖੜੀਆਂ ਕਰ ਲਾਂਗੇ।
ਬਰਸਾਤਾਂ ਆਈਆਂ, ਪਹਿਲੇ ਬਾਲੇ ਡਿੱਗਣੇ ਸ਼ੁਰੂ ਹੋਏ ਇੱਟਾਂ, ਤੇ ਰਾਤੀ ਜਿਹੜੀ ਇਹ ਸਾਰੀ ਛੱਤ ਡਿੱਗੀ ਉੱਪਰੋਂ।
ਜਾਨੀ ਨੁਕਸਾਨ ਤੋਂ ਚਲੋ ਮਹਾਰਾਜ ਦੀ ਕਿਰਪਾ ਬਚਾਅ ਹੋ ਗਿਆ, ਫਿਰ ਵੀ ਯਾਨੀ ਅੰਦਰ ਸਾਰਾ ਘਰ ਦਾ ਸਮਾਨ ਪਿਆ ਸੀਗਾ, ਬੱਚਿਆਂ ਦੇ ਕੱਪੜੇ, ਬੈੱਡ, ਅਲਮਾਰੀਆਂ ਅਤੇ ਉੱਪਰ ਪੱਖੇ ਪੁੱਖੇ ਜੇ ਉਹ ਸਮਾਨ ਜੋ ਵੀ ਲੱਗਾ ਸੀਗਾ ਸਾਰਾ ਡੈਮੇਜ ਹੋ ਗਿਆ।
ਇਹਨਾਂ ਦਾ ਐਕਸੀਡੈਂਟ ਹੋਇਆ ਸੀ, ਬਾਂਹ 'ਚ ਪਲੇਟ ਪਈ ਹੋਈ ਹੈ, ਹੁਣ ਫਿਰ ਐਕਸੀਡੈਂਟ ਫ੍ਰੈਕਚਰ ਹੋ ਗਈ ਬਾਂਹ। ਸਾਹ ਦੇ ਮਰੀਜ਼ ਆ, ਕੰਮ ਹੁੰਦਾ ਨਹੀਂ, 3 ਬੇਟੀਆਂ, ਬਸ ਰੱਬ ਦੇ ਸਹਾਰੇ ਹੋਈ ਜਾ ਰਿਹਾ ਗੁਜ਼ਾਰਾ।
ਮਦਦ ਚਾਹੁੰਦੇ ਹਾਂ, ਕੋਈ ਚਾਹੇ ਪੈਸੇ ਦੇ ਦੇਣ, ਚਾਹੇ ਕੋਈ ਸਮਾਨ ਲੈ ਕੇ ਦੇ ਦੇਣ, ਵੀ ਅਸੀਂ ਆਪਣੀ ਛੱਤ ਠੀਕ ਕਰਾ ਸਕੀਏ।
ਜਿੱਦਾਂ ਛੱਤ ਵੀ ਜਿਹੜੀ ਤੁਹਾਡੇ ਸਿਰ ਤੇ ਸੀਗੀ ਉਹ ਡਿੱਗ ਗਈ ਹੈ, ਕਿਸ ਤਰ੍ਹਾਂ ਹੁਣ ਕਰੋਗੇ ਤੁਸੀਂ?
ਜੋ ਰੱਬ ਨੂੰ ਮਨਜ਼ੂਰ ਉਹੀ ਹੋਣਾ ਹੁਣ। ਅਸੀਂ ਤਾਂ ਕੁਛ ਨਹੀਂ ਕਰ ਸਕਦੇ ਕਿਉਂਕਿ ਸਾਡੇ ਕੋਲ ਤਾਂ ਇੱਕ ਰੁਪਈਆ ਵੀ ਨਹੀਂ ਜਿਹੜੇ ਕਿ ਅਸੀਂ ਕੁਛ ਕਰ ਲਈਏ।
ਸੂਬੇ ਦੇ ਵਿੱਚ ਹੜ੍ਹਾਂ ਨੇ ਬਹੁਤ ਮਾਰ ਮਾਰੀ ਹੈ ਤੇ ਮੀਂਹ ਵੀ ਕਾਫੀ ਦਿਨਾਂ ਤੋਂ ਨਹੀਂ ਰੁਕਿਆ ਸੀ, ਜਿਸ ਕਰਕੇ ਬਹੁਤ ਜ਼ਿਆਦਾ ਤਬਾਹੀ ਹੋਈ ਹੈ। ਤਬਾਹੀ ਦਾ ਮੰਜ਼ਰ ਚਾਹੇ ਪਿੰਡਾਂ ਦੀ ਗੱਲ ਕਰੀਏ, ਸ਼ਹਿਰਾਂ ਦੀ ਗੱਲ ਕਰੀਏ, ਨਜ਼ਰ ਆਉਂਦਾ ਹੈ। ਤੇ ਅਸੀਂ ਖੜ੍ਹੇ ਹਾਂ ਜਲੰਧਰ ਦੇ ਬਸਤੀ ਸ਼ੇਖ ਦੇ ਇੱਕ ਮਕਾਨ ਦੇ ਵਿੱਚ, ਜਿਸ ਮਕਾਨ ਦੀ ਛੱਤ ਢਹਿ ਗਈ ਹੈ। ਤੁਸੀਂ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਦਾ ਮੰਜ਼ਰ ਹੈ। ਇਹ ਬਸਤੀ ਸ਼ੇਖ ਦੇ ਲੰਬਾ ਬਾਜ਼ਾਰ ਦੇ ਨਾਲ ਘਰ ਹੈ। ਉਸ ਘਰ ਦਾ ਕਿਸ ਤਰ੍ਹਾਂ ਦਾ ਹਾਲ ਹੋ ਗਿਆ ਹੈ ਤੁਹਾਨੂੰ ਦਿਖਾਉਂਦੇ ਹਾਂ। ਲਗਾਤਾਰ ਬਰਸਾਤ ਜਿਹੜੀ ਪਿਛਲੇ ਦਿਨਾਂ ਜਾਰੀ ਰਹੀ, ਉਸ ਬਰਸਾਤ ਕਰਕੇ ਇਸ ਘਰ ਦੀਆਂ ਛੱਤਾਂ ਦੇ ਚੋਂਦੀਆਂ ਚੋਂਦੀਆਂ ਪਈਆਂ ਨੇ, ਇੱਕ ਪਾਸੇ ਨਜ਼ਰ ਆਉਂਦੀਆਂ ਪਈਆਂ ਨੇ, ਤਰੇੜਾਂ ਨਜ਼ਰ ਆਉਂਦੀਆਂ ਪਈਆਂ ਨੇ। ਤੇ ਇਸ ਤੋਂ ਇਲਾਵਾ ਤੁਸੀਂ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਜ਼ਮੀਨ ਵੀ ਨੀਚੇ ਬੈਠਣੀ ਸ਼ੁਰੂ ਹੋ ਗਈ ਹੈ, ਦੀਵਾਰ ਜਿਹੜੀ ਹੈ ਬੈਠ ਰਹੀ ਹੈ। ਤੇ ਦੂਜੇ ਪਾਸੇ ਤੁਹਾਨੂੰ ਸਭ ਤੋਂ ਵੱਡੀ ਗੱਲ ਹੁਣ ਹੋਰ ਦਿਖਾਉਂਦੇ ਹਾਂ, ਅੰਦਰ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਥੇ ਇੱਕ ਖੌਫਨਾਕ ਮੰਜ਼ਰ ਨਜ਼ਰ ਆਏਗਾ। ਇਹ ਮੰਜ਼ਰ ਹੈ ਛੱਤ ਡਿੱਗੀ ਹੋਈ ਦਾ। ਛੱਤ ਡਿੱਗ ਗਈ ਹੈ। ਤੁਸੀਂ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਇੱਥੇ ਹੁਣ ਉੱਪਰਲੀ ਛੱਤ ਥੱਲੇ ਆ ਗਈ ਹੈ। ਸਾਰਾ ਸਮਾਨ ਘਰ ਦਾ ਇਸ ਛੱਤ ਦੇ ਥੱਲੇ ਆ ਗਿਆ ਹੈ। ਇਹ ਘਰ ਦਾ ਮੰਜ਼ਰ ਹੈ, ਤੁਹਾਨੂੰ ਦਿਖਾਉਂਦੇ ਪਏ ਹਾਂ ਜਿਹੜਾ ਮੰਜ਼ਰ ਬਰਸਾਤ ਦੇ ਕਰਕੇ ਹੋਇਆ ਹੈ। ਪਿਛਲੇ ਕਾਫੀ ਦਿਨਾਂ ਤੋਂ ਬਰਸਾਤ ਚੱਲਦੀ ਪਈ ਸੀ। ਸੋ ਮੰਜ਼ਰ ਕਿਸ ਤਰ੍ਹਾਂ ਦਾ ਹੈ ਤੁਸੀਂ ਦੇਖ ਪਾ ਰਹੇ ਹੋ, ਕਿਸ ਤਰ੍ਹਾਂ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ। ਇਹ ਬਸਤੀ ਸ਼ੇਖ ਦਾ ਇੱਕ ਘਰ ਹੈ ਜਿੱਥੇ ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਦੇ ਪਏ ਹਾਂ ਤੇ ਗੱਲਬਾਤ ਵੀ ਤੁਹਾਨੂੰ ਕਰਦੇ ਹਾਂ।
ਇਸ ਘਰ ਦੇ ਰਹਿਣ ਵਾਲੇ ਬਾਸ਼ਿੰਦੇ, ਇਸ ਘਰ ਦੇ ਲੋਕ ਜੋ ਇਸ ਘਰ 'ਚ ਰਹਿੰਦੇ ਨੇ। ਅੱਛਾ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ ਜੀ?
ਕਮਲੇਸ਼।
ਇੱਥੇ ਰਹਿੰਦੇ ਹੋ ਤੁਸੀਂ?
ਹਾਂਜੀ।
ਤੇ ਭੈਣ ਜੀ, ਕਿੰਨੇ ਸਾਲਾਂ ਤੋਂ ਰਹਿ ਰਹੇ ਹੋ?
ਅਸੀਂ ਕਾਫੀ ਦੇਰ ਤੋਂ ਰਹਿ ਰਹੇ ਹਾਂ, ਇਸ ਦੇ ਦਾਦਾ ਦਾਦੀ ਸਾਰੇ ਇੱਥੇ ਹੀ ਹੁੰਦੇ ਸੀ।
ਮਤਲਬ ਜੱਦੀ ਮਕਾਨ ਹੈਗਾ ਤੁਹਾਡਾ। ਤੇ ਹੁਣ ਕੀ ਹੋਇਆ ਇੱਥੇ ਜਦੋਂ ਜਦੋਂ ਬਰਸਾਤਾਂ ਆਈਆਂ?
ਬਰਸਾਤਾਂ ਆਈਆਂ, ਪਹਿਲੇ ਬਾਲੇ ਡਿੱਗਣੇ ਸ਼ੁਰੂ ਹੋਏ ਇੱਟਾਂ, ਤੇ ਰਾਤੀ ਜਿਹੜੀ ਇਹ ਸਾਰੀ ਛੱਤ ਡਿੱਗ ਗਈ ਉੱਪਰੋਂ।
ਰਾਤੀ ਛੱਤ ਡਿੱਗੀ, ਕੋਈ ਨੁਕਸਾਨ ਤਾਂ ਨਹੀਂ, ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਦਾ ਬਚਾਅ ਹੋ ਗਿਆ, ਅੰਦਰ ਸਮਾਨ ਸਾਰਾ ਖਰਾਬ ਹੋ ਗਿਆ, ਟੁੱਟ ਭੱਜ ਗਿਆ।
ਸਮਾਨ ਟੁੱਟ ਭੱਜ ਗਿਆ। ਤੇ ਪਹਿਲਾਂ ਵੀ ਇੱਦਾਂ ਜਰਜਰ ਸੀਗਾ ਇੱਦਾਂ ਘਰ ਜਦੋਂ ਬਰਸਾਤਾਂ ਤੋਂ?
ਨਹੀਂ, ਚੋਂਦਾ ਸੀ ਮਾੜਾ ਮੋਟਾ ਤੇ ਪਰ ਚੱਲਦਾ ਪਿਆ ਸੀ ਕੰਮ।
ਚੱਲਦਾ ਪਿਆ ਸੀ।
ਹਾਂਜੀ।
ਤੇ
ਕੋਈ ਸਾਧਨ ਵੀ ਨਹੀਂ ਸੀ ਸਾਡਾ ਕੁਛ ਕਰਾਉਣ ਦਾ, ਕਿ ਉਹ ਬੇਟਾ ਬਿਮਾਰ ਰਹਿੰਦਾ ਹੈ, ਠੀਕ ਨਹੀਂ ਰਹਿੰਦਾ, ਇਹਦੇ ਕੋਲ ਕੰਮ ਨਹੀਂ ਹੁੰਦਾ।
ਜੀ ਜੀ।
ਹੋਰ ਕੋਈ ਹੈ ਨਹੀਂ ਕਰਨ ਵਾਲਾ।
ਕੋਈ ਹੈ ਨਹੀਂ ਘਰ। ਤੁਹਾਡੇ ਹਸਬੈਂਡ?
ਹਾਂਜੀ।
ਤੁਹਾਡੇ ਹਸਬੈਂਡ?
ਉਹਨਾਂ ਦੀ ਤਾਂ ਬਹੁਤ ਪਹਿਲੇ ਡੈਥ ਹੋ ਗਈ। ਉਹ ਤਾਂ ਮੇਰੀ ਬੇਟੀ ਛੋਟੀ ਜਿਹੀ 2 ਸਾਲ ਦੀ ਸੀ ਜਦ ਦੀ ਡੈਥ ਹੋਈ।
ਜਦੋਂ ਦੀ ਡੈਥ ਹੋਈ।
ਹਾਂਜੀ।
ਫਿਰ ਤੁਸੀਂ ਇਸੇ ਘਰ ਦੇ ਵਿੱਚ?
ਮੇਰੀਆਂ ਵੀ 3 ਬੇਟੀਆਂ ਤੇ ਇੱਕ ਬੇਟਾ ਹੈ।
ਅੱਛਾ, ਤੇ ਇਸ ਘਰ ਦੇ ਵਿੱਚ ਹੁਣ ਕੌਣ ਕੌਣ ਰਹਿੰਦਾ?
ਅਸੀਂ ਰਹਿੰਦੇ ਹਾਂ, ਬੇਟਾ ਰਹਿੰਦਾ ਤੇ ਮੈਂ ਵਾਂ ਬਸ।
ਤੇ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਫਿਰ?
ਗੁਜ਼ਾਰਾ ਬਸ ਇੱਦਾਂ ਹੀ ਹੈ, ਕੋਈ ਰੱਬ ਤਰਸੀ, ਕੋਈ ਇਹਦੇ ਯਾਰ ਦੋਸਤ ਕਰ ਦਿੰਦੇ ਨੇ, ਇੱਦਾਂ ਹੀ ਚੱਲੀ ਜਾਂਦਾ।
ਤੇ ਕਿੰਨੇ ਬੱਚੇ ਹੈਗੇ ਨੇ?
ਬੱਚੇ 3 ਬੇਟੀਆਂ ਇਹਦੀਆਂ।
ਤਿੰਨ ਬੇਟੀਆਂ।
ਹਾਂਜੀ।
ਨਹੀਂ, ਜਿੱਦਾਂ ਹੁਣ ਛੱਤ ਡਿੱਗ ਪਈ, ਕਿਸ ਤਰ੍ਹਾਂ ਤੁਸੀਂ ਅੱਗੋਂ ਹੁਣ ਗੁਜ਼ਾਰਾ ਤਾਂ ਚਲੋ ਵੱਖਰੀ ਗੱਲ ਹੈ, ਇਹ ਛੱਤ ਵਗੈਰਾ ਇਹ ਉਹ ਰਿਪੇਅਰ ਕਰਨ ਲਈ ਕੋਈ ਅੱਗੇ ਆਇਆ ਹੈ?
ਕੋਈ ਹਾਲੀ ਤਾਂ ਕੋਈ ਸਾਧਨ ਨਹੀਂ ਨਜ਼ਰ ਆਉਂਦਾ ਪਿਆ।
ਕੋਈ ਸਾਧਨ ਨਜ਼ਰ ਨਹੀਂ ਆਉਂਦਾ ਪਿਆ। ਕੋਈ ਅਪੀਲ ਕਰਨਾ ਚਾਹੋਗੇ ਕਿਸੇ ਨੂੰ ਕਿ ਹੈਲਪ ਵਾਸਤੇ ਅੱਗੇ ਆਉਣ?
ਅਪੀਲ ਇਹੀ ਕਰਨੀ ਹੈ ਵੀ ਕੋਈ ਜਾਏ ਸਾਡੀ ਮਦਦ ਕਰੇ ਤਾਂ ਕਿ ਸਾਡੀ ਛੱਤ ਠੀਕ ਹੋ ਸਕੇ।
ਛੱਤ ਠੀਕ ਹੋ ਸਕੇ। ਤੇ ਗੱਲ ਕਰੀਏ ਹੁਣ ਸਰਕਾਰ ਜਾਂ ਦੂਸਰੇ ਵੱਲੋਂ ਜਿੱਦਾਂ ਕਿਹਾ ਜਾਂਦਾ ਹੈ ਕਿ ਮਦਦ ਕੀਤੀ ਜਾਂਦੀ, ਹੈਲਪ ਕੀਤੀ ਜਾਂਦੀ ਹੈ, ਤੁਸੀਂ ਇਨਫੋਰਮ ਕੀਤਾ ਕਿਸੇ ਨੂੰ ਕਿ ਛੱਤ ਡਿੱਗੀ ਹੈ ਇੱਦਾਂ ਦੀ?
ਬੇਟੇ ਨੇ ਕੀਤਾ ਹੋਏਗਾ, ਮੈਨੂੰ ਤਾਂ ਪਤਾ ਨਹੀਂ, ਗੱਲ ਕਰ ਉਹਦੇ ਨਾਲ।
ਮੈਂ ਕਰਦਾ ਉਹਨਾਂ ਨੂੰ ਵੀ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਬੇਟੇ ਦੇ ਨਾਲ, ਤੁਹਾਡੇ ਬੇਟੇ ਦੇ ਨਾਲ ਵੀ। ਲੇਕਿਨ ਫਿਲਹਾਲ ਜਿਹੜੀ ਹਾਲ ਦੀ ਘੜੀ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦੀ ਮਦਦ ਚਾਹੁੰਦੇ ਹੋ?
ਮਦਦ ਚਾਹੁੰਦੇ ਹਾਂ, ਕੋਈ ਚਾਹੇ ਪੈਸੇ ਦੇ ਦੇਣ, ਚਾਹੇ ਕੋਈ ਸਮਾਨ ਲੈ ਕੇ ਦੇ ਦੇਣ, ਵੀ ਅਸੀਂ ਆਪਣੀ ਛੱਤ ਠੀਕ ਕਰਾ ਸਕੀਏ।
ਰੋਟੀ ਪਾਣੀ ਕਿਸ ਤਰ੍ਹਾਂ?
ਰੋਟੀ ਪਾਣੀ ਤੇ ਰੱਬ ਆਸਰੇ ਚੱਲਦਾ ਪਿਆ।
ਨਾ ਬਸ।
ਹਾਂਜੀ।
ਸੋ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਇੱਥੇ ਹੁਣ ਬੀਬੀ ਜੀ ਨਮ ਅੱਖਾਂ ਦੇ ਨਾਲ ਗੁਜ਼ਾਰਿਸ਼ ਕਰਦੇ ਪਏ ਨੇ ਹੈਲਪ ਵਾਸਤੇ, ਆਮ ਲੋਕਾਂ ਨੂੰ ਹੈਲਪ ਕਰਦੇ ਪਏ ਨੇ, ਲੋਕ ਅੱਗੇ ਆਉਣ, ਜਰਜਰ ਹਾਲਤ ਜਿਹੜੀ ਹੈ ਘਰ ਦੀ ਉਹਨੂੰ ਠੀਕ ਕਰਾਇਆ ਜਾਵੇ, ਕਿਉਂਕਿ ਜਿਹੜਾ ਬੇਟਾ ਹੈ ਇਹਨਾਂ ਦਾ ਇਸ ਵੇਲੇ ਇਹ ਕਹਿੰਦੇ ਨੇ ਕਿ ਠੀਕ ਨਹੀਂ ਹੈ ਤਬੀਅਤ। ਫਿਰ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਛਾ ਭਾਜੀ, ਨਮਸਕਾਰ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਹੈ ਜੀ ਸ਼ਿਵ ਸਰੂਪ ਰਿੰਕੂ ਜੀ।
ਕੀ ਹੋਇਆ ਕੀ ਹੈ ਹੁਣ, ਕਦੋਂ ਹੋਇਆ ਸੀ?
ਇੱਦਾਂ ਹੀ ਜਿੱਦਾਂ ਦੀਆਂ ਬਰਸਾਤਾਂ ਸ਼ੁਰੂ ਹੋਈਆਂ ਅਤੇ ਬਰਸਾਤ ਕਰਕੇ ਚੋਣਾ ਸ਼ੁਰੂ ਹੋ ਗਿਆ। ਪਹਿਲੇ ਅੰਦਰੋਂ ਦੋ ਕੁ ਬਾਲੇ, ਇੱਕ ਬਾਲਾ ਡਿੱਗਿਆ, ਫਿਰ ਦੂਜਾ ਡਿੱਗ ਗਿਆ। ਅਸੀਂ ਕਿਹਾ ਚਲੋ ਬਰਸਾਤ ਰੁਕਦੀ ਹੈ ਤਾਂ ਫਿਰ ਰਿਪੇਅਰ ਕਰਾਉਂਦੇ ਹਾਂ। ਅਤੇ ਹੌਲੀ ਹੌਲੀ ਫਿਰ ਪਰਸੋਂ ਚੌਥ ਇੱਕ ਹੋਰ ਬਾਲਾ ਡਿੱਗ ਗਿਆ ਸੀਗਾ। ਫਿਰ ਮੇਰਾ ਇੱਕ ਦੋਸਤ ਆਇਆ, ਕਹਿੰਦਾ ਚੱਲ ਕੋਈ ਗੱਲ ਨਹੀਂ, ਤੂੰ ਰੁਕ, ਅਸੀਂ ਤੇਰੇ ਨਾਲ ਖੜ੍ਹੇ ਹੁੰਦੇ ਹਾਂ ਅਤੇ ਥੋੜ੍ਹੀ ਬਹੁਤੀ ਮਦਦ ਕਰਕੇ ਅਸੀਂ ਛੱਤ ਤੇਰੀ ਰਿਪੇਅਰ ਕਰਾ ਦਿੰਦੇ ਹਾਂ। ਉਹ ਧੁੱਪਾਂ ਨਿਕਲੀਆਂ ਸੀ, ਅੱਜ ਉਹਨਾਂ ਨੇ ਮਿਸਤਰੀ ਲਾਉਣਾ ਸੀਗਾ ਕਿ ਚਲੋ ਜੀ ਥੋੜ੍ਹਾ ਬਹੁਤਾ ਰਿਪੇਅਰ ਕਰਾ ਲਈਏ, ਬਾਲੇ ਬੁਲੇ ਪਵਾ ਦਿੰਦੇ ਹਾਂ। ਅਤੇ ਉਹ ਬਾਲੇ ਪਵਾਉਣੇ ਹੀ ਸੀਗੇ ਅਤੇ ਰਾਤ ਦੇ 12 ਵਜੇ ਆ। ਬਿਟੀਆ ਮੇਰੀ ਅੰਦਰ ਸੀਗੀ, ਕੱਪੜੇ ਕੁੱਪੜੇ ਸੰਭਾਲਦੀ ਪਈ ਸੀਗੀ। ਕੱਲ੍ਹ ਕੱਪੜੇ ਧੋਤੇ ਸੀਗੇ ਅਤੇ ਉਹ ਅੰਦਰ ਰੱਖਦੀ ਪਈ ਸੀਗੀ। ਉਹ ਕੱਪੜੇ ਰੱਖ ਕੇ ਅਜੇ ਬਾਹਰ ਹੀ ਬੈਠੀ ਹੈ, ਬਾਹਰ ਹੀ ਆਈ ਹੈ। ਅਤੇ ਅਸੀਂ ਉਹ ਗਾਰਡਰ ਲਿਆਂਦੇ ਸੀਗੇ ਵਿੱਚ ਪਾਉਣ ਲਈ, ਉਹਨੂੰ ਮੈਂ ਪੇਂਟ ਕਰਦਾ ਪਿਆ ਸੀ ਬਾਹਰ ਬੈਠਾ ਕਿ ਚਲੋ ਇੱਕ ਵਾਰੀ ਪ੍ਰਾਈਮਰ ਫੇਰ ਦਿੰਦੇ ਹਾਂ ਅਤੇ ਜੰਗ ਨਹੀਂ ਲੱਗੇਗਾ।
ਜੀ ਜੀ।
ਅਤੇ ਉਹਨੂੰ ਬਾਹਰ ਅਸੀਂ ਕਰਦੇ ਪਏ ਸੀ, ਬਾਹਰ ਹੀ ਬੈਠੇ, ਅਤੇ ਇੱਕਦਮ ਹੀ ਸਾਰੀ ਛੱਤ ਗਿਰ ਗਈ।
ਕੋਈ ਨੁਕਸਾਨ ਜਾਨੀ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤੋਂ ਚਲੋ ਮਹਾਰਾਜ ਦੀ ਕਿਰਪਾ, ਬਚਾਅ ਹੋ ਗਿਆ। ਫਿਰ ਵੀ ਯਾਨੀ ਅੰਦਰ ਸਾਰਾ ਘਰ ਦਾ ਸਮਾਨ ਪਿਆ ਸੀਗਾ, ਬੱਚਿਆਂ ਦੇ ਕੱਪੜੇ, ਬੈੱਡ, ਅਲਮਾਰੀਆਂ ਅਤੇ ਉੱਪਰ ਪੱਖੇ ਪੁੱਖੇ ਜੇ ਉਹ ਸਮਾਨ ਜੋ ਵੀ ਲੱਗਾ ਸੀਗਾ, ਸਾਰਾ ਡੈਮੇਜ ਹੋ ਗਿਆ।
ਕੀ ਤੁਸੀਂ ਅਪਰੋਚ ਕੀਤਾ ਇਸ ਇਲਾਕੇ ਦੇ ਕਿਸੇ ਰਿਸਪੋਂਸੀਬਲ ਬੰਦੇ ਦੇ ਨਾਲ, ਕੌਂਸਲਰ ਦੇ ਨਾਲ ਜਾਂ ਕੋਈ ਪ੍ਰਧਾਨ ਪ੍ਰਧੂਨ ਨਾਲ, ਕੀ ਹੈਲਪ ਕੀਤੀ ਜਾਏ ਜਾਂ ਸਰਕਾਰੀ ਕਿਸੇ ਬੰਦੇ ਨਾਲ?
ਕੱਲ੍ਹ ਮੈਂ ਕੌਂਸਲ ਸਾਹਿਬ ਨੂੰ ਫੋਨ ਕੀਤਾ ਸੀਗਾ, ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਮੈਂ ਨਾ, ਉਹਨਾਂ ਨੇ ਮੇਰਾ ਨੰਬਰ ਵੀ ਨੋਟ ਕੀਤਾ ਸੀਗਾ, ਕਹਿੰਦੇ ਮੈਂ ਪਟਵਾਰੀ ਨੂੰ ਭੇਜ ਕੇ ਤੁਹਾਡੇ ਘਰ ਦਾ ਮੌਕਾ ਦਿਖਵਾ ਲੈਂਦਾ। ਉਹ ਹਜੇ ਕੱਲ੍ਹ ਉਹਨਾਂ ਨਾਲ ਗੱਲ ਹੋਈ ਸੀਗੀ, ਸ਼ਾਇਦ ਉਹਨਾਂ ਨੇ ਕੱਲ੍ਹ ਨਹੀਂ ਆ ਸਕਿਆ ਬੰਦਾ, ਅੱਜ ਭੇਜਣਾ ਸੀਗਾ, ਜਿੱਦਾਂ ਵੀ ਹੁਣ ਪਰਮਾਤਮਾ ਜਾਣੇ। ਅਤੇ ਰਾਤ ਨੂੰ ਸਾਡੀ ਛੱਤ ਪੂਰੀ ਗਿਰ ਗਈ।
ਅੱਛਾ, ਕੱਲ੍ਹ ਰਾਤ ਨੂੰ ਤੁਹਾਡੀ ਛੱਤ ਗਿਰ ਗਈ।
ਹਾਂਜੀ।
ਅਤੇ ਹੁਣ ਤੁਸੀਂ ਕੁਝ ਅਪੀਲ ਕਰਨਾ ਚਾਹੋਗੇ ਸਾਡੇ ਮੀਡੀਆ ਥਰੂ?
ਅਪੀਲ ਮੈਂ ਇਹੀ ਕਰਦਾ ਕਿ ਜਿਹੜਾ ਵੀ ਮਾਲੀ ਸਹਾਇਤਾ ਸਾਨੂੰ ਕੀਤੀ ਜਾਵੇ, ਜਿਹਦੇ ਕਰਕੇ ਕਿ ਅਸੀਂ ਆਪਣੀ ਛੱਤ ਪਵਾ ਸਕੀਏ, ਮਕਾਨ ਆਪਣਾ ਰਿਪੇਅਰ। ਤੁਸੀਂ ਦੇਖ ਹੀ ਲਿਆ, ਸਾਰੀਆਂ ਕੰਧਾਂ ਤਰੇੜਾਂ ਆਈਆਂ ਪਈਆਂ ਨੇ ਬਰਸਾਤ ਕਰਕੇ। ਜਿਹੜਾ ਮਾੜਾ ਮੋਟਾ ਸੀਗਾ ਪਹਿਲੇ, ਬਰਸਾਤ ਕਰਕੇ ਹੋਰ ਜ਼ਿਆਦਾ ਡੈਮੇਜ ਹੋ ਗਿਆ ਇਹਦਾ ਸਿਸਟਮ ਬਹੁਤ ਖਰਾਬ ਹੈ। ਇਨਕਮ ਦਾ ਕੋਈ ਜ਼ਿਆਦਾ ਸਾਧਨ ਨਹੀਂ ਹੈਗਾ ਸਾਡੇ ਕੋਲ, ਇਸ ਕਰਕੇ ਸਾਨੂੰ ਜੋ ਵੀ ਮਾਲੀ ਸਹਾਇਤਾ ਕੀਤੀ ਜਾਵੇ।
ਤੁਸੀਂ ਆਮ ਲੋਕਾਂ ਤੱਕ ਤਾਂ ਪਹੁੰਚ ਕਰਦੇ ਪਏ ਹੋ, ਸਰਕਾਰੀ ਪਹੁੰਚ ਜਿਹੜੀ ਹੈ ਤੁਸੀਂ ਕਿਹਾ ਹਾਲੇ ਤੱਕ ਤੁਹਾਡੇ ਤੱਕ ਨਹੀਂ ਪਹੁੰਚੀ। ਸਰਕਾਰ ਨੂੰ ਵੀ ਅਪੀਲ ਕਰਨਾ ਚਾਹੋਗੇ ਕੁਝ?
ਸਰਕਾਰ ਨੂੰ ਇਹੀ ਅਪੀਲ ਹੈ ਕਿ ਜੋ ਤੁਸੀਂ ਵੱਡੇ ਵੱਡੇ ਦੁਨੀਆ ਨਾਲ ਵਾਅਦੇ ਕਰਦੇ ਪਏ ਹੋ, ਆਪਣੇ MLA ਸਾਹਿਬ, ਮੰਤਰੀ ਸਾਹਿਬ ਦੁਨੀਆ ਨੂੰ ਕਹਿ ਰਹੇ ਕਿ ਅਸੀਂ ਬਹੁਤ ਕੁਛ ਵੰਡ ਰਹੇ ਪਏ ਹਾਂ, ਇਹ ਕਰ ਰਹੇ, ਉਹ ਕਰ ਰਹੇ, ਪਰ ਸਾਡੇ ਤੱਕ ਅਜੇ ਤੱਕ ਕੋਈ ਵੀ ਯਾਨੀ ਕਿ ਨਹੀਂ ਆਇਆ।
ਅਸੀਂ ਇਹੀ ਅਪੀਲ ਕਰਦੇ ਹਾਂ ਕਿ ਉਸ ਫੰਡ ਵਿੱਚੋਂ ਸਾਨੂੰ ਵੀ ਕੋਈ ਹਿੱਸਾ ਦਿੱਤਾ ਜਾਵੇ, ਜੋ ਅਸੀਂ ਆਪਣੇ ਘਰ ਦੀ ਰਿਪੇਅਰ ਕਰਾ ਸਕੀਏ।
ਠੀਕ ਹੈ, ਤੁਸੀਂ ਵੇਖਿਆ ਕਿਸ ਤਰ੍ਹਾਂ ਇੱਥੇ ਹੁਣ ਬਰਸਾਤਾਂ ਕਰਕੇ ਇਸ ਘਰ ਦੀ ਕੀ ਹਾਲਤ ਹੋਈ ਹੈ। ਹਾਲਤ ਆਪਣੇ ਆਪ 'ਚ ਬਿਆਨ ਕਰਦੀ ਹੈ, ਤਸਵੀਰਾਂ ਜਿਹੜੀਆਂ ਆਪਣੇ ਆਪ 'ਚ ਬਿਆਨ ਕਰਦੀਆਂ ਪਈਆਂ ਨੇ ਕਿਸ ਤਰ੍ਹਾਂ ਦੇ ਹਾਲਾਤ ਨੇ। ਮਾਤਾ ਜੀ ਨੇ ਵੀ ਆਪਣੀ ਬੇਵਸੀ ਜ਼ਾਹਿਰ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਹੁਣ ਉਹ ਇਸ ਘਰ ਨੂੰ ਚਲਾਉਣਗੇ, ਇਹ ਹੁਣ ਆਉਣ ਵਾਲਾ ਸਮੇਂ ਦੱਸੇਗਾ। ਲੇਕਿਨ ਫਿਲਹਾਲ ਦੀ ਘੜੀ ਇਹਨਾਂ ਨੂੰ ਹੈਲਪ ਦੀ ਜ਼ਰੂਰਤ ਹੈ। ਤੁਸੀਂ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਇੱਥੇ ਹੁਣ ਛੋਟੇ ਛੋਟੇ ਬੱਚੇ ਵੀ ਨੇ, ਉਹ ਵੀ ਤੁਸੀਂ ਦੇਖ ਪਾ ਰਹੇ ਹੋ ਤੇ ਉਹਨਾਂ ਦੀ ਮਾਤਾ ਵੀ ਇੱਥੇ ਬੈਠੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਛਾ ਭੈਣ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰੂਬੀ।
ਰੂਬੀ ਜੀ, ਤੁਸੀਂ ਇੱਕ ਗੱਲ ਦੱਸੋ, ਤੁਹਾਡੇ ਹੁਣ 3 ਬੱਚੇ ਨੇ ਤੇ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਹੈ?
ਸਾਡਾ ਰੱਬ ਦੇ ਹਵਾਲੇ ਦਾ ਗੁਜ਼ਾਰਾ ਹੋ ਰਿਹਾ, ਇੱਦਾਂ ਤੇ ਕੁਛ ਵੀ ਨਹੀਂ ਹੈਗੇ, ਕੋਈ ਸਹੂਲਤ ਨਹੀਂ, ਕੋਈ ਕੁਛ ਨਹੀਂ। ਇਹਨਾਂ ਦਾ ਐਕਸੀਡੈਂਟ ਹੋਇਆ ਸੀ, ਬਾਂਹ 'ਚ ਪਲੇਟ ਪਈ ਹੋਈ ਹੈ, ਹੁਣ ਫਿਰ ਐਕਸੀਡੈਂਟ ਫ੍ਰੈਕਚਰ ਹੋ ਗਈ ਬਾਂਹ। ਸਾਹ ਦੇ ਮਰੀਜ਼ ਆ, ਕੰਮ ਹੁੰਦਾ ਨਹੀਂ, 3 ਬੇਟੀਆਂ, ਬਸ ਰੱਬ ਦੇ ਸਹਾਰੇ ਹੋਈ ਜਾ ਰਿਹਾ ਗੁਜ਼ਾਰਾ। ਕੁਛ ਇਹਨਾਂ ਦੇ ਦੋਸਤ ਮਦਦ ਕਰ ਦਿੰਦੇ ਆ ਮਾੜੀ ਮੋਟੀ, ਅਤੇ ਘਰ ਦਾ ਖਰਚਾ ਪਾਣੀ ਚੱਲਦਾ ਪਿਆ।
ਨਹੀਂ, ਹੁਣ ਜਿੱਦਾਂ ਛੱਤ ਵੀ ਜਿਹੜੀ ਤੁਹਾਡੇ ਸਿਰ 'ਤੇ ਸੀਗੀ ਉਹ ਡਿੱਗ ਗਈ ਹੈ, ਕਿਸ ਤਰ੍ਹਾਂ ਹੁਣ ਕਰੋਗੇ ਤੁਸੀਂ?
ਹੁਣ ਦੇਖੋ, ਹੁਣ ਜੋ ਰੱਬ ਨੂੰ ਮਨਜ਼ੂਰ ਉਹੀ ਹੋਣਾ। ਹੁਣ ਅਸੀਂ ਤਾਂ ਕੁਛ ਨਹੀਂ ਕਰ ਸਕਦੇ, ਕਿਉਂਕਿ ਸਾਡੇ ਕੋਲ ਤਾਂ ਇੱਕ ਰੁਪਈਆ ਵੀ ਨਹੀਂ ਜਿਹੜੇ ਕਿ ਅਸੀਂ ਕੁਛ ਕਰ ਲਈਏ। ਅਸੀਂ ਤਾਂ ਰੋਟੀ ਬਹੁਤ ਔਖੀ ਚਲਾਉਂਦੇ ਪਏ ਹਾਂ, ਘਰ ਦਾ ਖਰਚਾ ਬਹੁਤ ਔਖਾ ਕਰਦੇ ਪਏ ਹਾਂ, ਤਾਂ ਅਸੀਂ ਲੈਂਟਰ ਕਿੱਥੋਂ ਪਵਾ ਲਾਂਗੇ, ਕੰਧਾਂ ਕਿੱਥੋਂ ਖੜ੍ਹੀਆਂ ਕਰ ਲਾਂਗੇ? ਮਤਲਬ ਕਿ ਅਸੀਂ ਹਰ ਮਾਲਕ ਅੱਗੇ ਹੱਥ ਹੀ ਜੋੜਦੇ, ਰੱਬਾ ਤੂੰ ਹੀ ਹੈ ਸਹਾਰਾ। ਅਤੇ ਸਰਕਾਰ ਤਾਂ ਸਾਡੇ ਲਈ ਕੁਛ ਨਹੀਂ ਕਰਦੀ ਪਈ। ਸਰਕਾਰ ਨੂੰ ਅਸੀਂ ਬਹੁਤ ਵਾਰੀ ਕਿਹਾ, ਮਤਲਬ ਕਿ ਜਦੋਂ ਵੀ ਕੁਛ ਵੀ ਹੁੰਦਾ ਗੱਲ ਕਰਦੇ ਹਾਂ, ਸਾਨੂੰ ਕਦੀ ਸੁਣਵਾਈ ਨਹੀਂ ਹੋਈ ਅਤੇ ਨਾ ਹੀ ਅੱਜ ਤੱਕ ਹੋ ਰਹੀ ਹੈ।
ਨਹੀਂ, ਤੁਸੀਂ ਕਿਹਨੂੰ ਕਿਹਨੂੰ ਅਪਰੋਚ ਕੀਤਾ ਹਾਲੇ ਤੱਕ?
ਅਪਰੋਚ ਅਸੀਂ ਮਤਲਬ ਕਿ ਜਿੱਦਾਂ ਹੁਣ MLA ਸਾਰਿਆਂ ਨੂੰ ਕਈ ਵਾਰੀ ਇਹਨਾਂ ਨੇ ਵੀ ਕਿਹਾ ਵੀ ਜਦੋਂ ਘਰ ਆਉਂਦੇ ਸੀਗੇ ਉਦੋਂ ਵੀ ਕਹਿੰਦੇ ਰਹੇ ਆ, ਪਰ ਕੁਛ ਵੀ ਨਹੀਂ, ਕੋਈ ਹੱਲ ਨਹੀਂ ਉਹਦਾ।
ਜੀ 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 ਜੀ, ਮਤਲਬ ਤੁਸੀਂ ਇੱਥੋਂ ਦੇ ਕਿਸੇ ਮੋਹਤਬਰ ਬੰਦੇ, ਪ੍ਰਧਾਨ ਜਾਂ ਕਿਸੇ ਨਾਲ ਗੱਲ ਕੀਤੀ?
ਹਾਂਜੀ, ਕੱਲ੍ਹ ਟੀਟੂ ਭਾਈ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਵੀ ਮੈਂ ਪਟਵਾਰੀ ਭੇਜਦਾ, ਕੋਈ ਬੰਦਾ ਭੇਜਦਾ, ਦੇਖਦੇ ਹਾਂ। ਅੱਜ ਕਹਿੰਦੇ ਸੀ ਮੈਂ ਆਵਾਂਗਾ, ਪਰ ਆਏ ਨਹੀਂ ਹੈਗੇ। ਕਹਿੰਦੇ ਕੋਈ ਮਜਬੂਰੀ ਪੈ ਗਈ ਹੈ, ਤਾਂ ਕਰਕੇ ਸਾਨੂੰ ਆਉਣਾ ਔਖਾ ਹੋ ਗਿਆ, ਅਤੇ ਉਹ ਵੀ ਨਹੀਂ ਆਏ, ਮਤਲਬ ਕਿ ਕੋਈ ਨਹੀਂ ਆਇਆ ਸਾਡੇ ਘਰ।
ਠੀਕ ਹੈ। ਸੋ ਤੁਸੀਂ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਘਰ ਦੇ। ਬਸਤੀ ਸ਼ੇਖ ਦਾ ਘਰ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ ਤੁਸੀਂ ਖੁਦ ਦੇਖ ਸਕਦੇ ਹੋ, ਤਸਵੀਰਾਂ ਬਿਆਨ ਕਰਦੀਆਂ ਪਈਆਂ ਨੇ। ਬਾਕੀ ਘਰ ਦਾ ਮੰਜ਼ਰ ਵੀ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਹੁਣ ਇੱਥੇ ਬਾਹਰ ਗਾਰਡਰ ਲਿਆ ਕੇ ਰੱਖੇ ਹੋਏ ਨੇ, ਲੇਕਿਨ ਸਮਾਂ ਨਹੀਂ ਮਿਲਿਆ ਗਾਰਡਰ ਪਾਉਣ ਦਾ, ਛੱਤ ਪਹਿਲਾਂ ਹੀ ਡਿੱਗ ਗਈ। ਸੋ ਹੁਣ ਜ਼ਰੂਰਤ ਹੈ ਅੱਗੇ ਵਧਣ ਦੀ, ਮਦਦ ਦਾ ਹੱਥ ਵਧਾਉਣ ਵਾਸਤੇ ਸਮਾਜਿਕ ਸੰਸਥਾਵਾਂ ਹੋਣ ਜਾਂ ਸਰਕਾਰ ਹੋਵੇ, ਜ਼ਰੂਰ ਇਸ ਘਰ 'ਤੇ ਵੀ ਹੁਣ ਮਦਦ ਦਾ ਹੱਥ ਅੱਗੇ ਵਧਾਉਣਾ ਚਾਹੀਦਾ ਹੈ। ਜਿਸ ਤਰ੍ਹਾਂ ਕਿ ਇਸ ਘਰ ਦੇ ਜਿਹੜੇ ਮਾਤਾ ਜੀ ਉਹਨਾਂ ਨੇ ਅਪੀਲ ਕੀਤੀ ਹੈ, ਇਸ ਘਰ ਦੇ ਹੋਰ ਲੇਡੀਜ਼ ਉਹਨਾਂ ਨੇ ਅਪੀਲ ਕੀਤੀ ਹੈ, ਹਰ ਬੰਦੇ ਨੇ ਅਪੀਲ ਕੀਤੀ ਹੈ। ਤੇ ਤੁਹਾਨੂੰ ਬੱਚੇ ਵੀ ਦਿਖਾਉਂਦੇ ਹਾਂ, ਛੋਟੇ ਛੋਟੇ ਬੱਚੇ ਕਿਸ ਤਰ੍ਹਾਂ ਹੁਣ ਇੱਕ ਉਮੀਦ ਲਾ ਕੇ ਬੈਠੇ ਨੇ ਕਿ ਇਸ ਘਰ ਨੂੰ ਫਿਰ ਸਜਾਇਆ ਸਵਾਰਿਆ ਜਾਏਗਾ ਤੇ ਉਹਨਾਂ ਨੂੰ ਇੱਕ ਆਸ਼ੀਆਨਾ ਮਿਲੇਗਾ। ਲੇਕਿਨ ਫਿਲਹਾਲ ਹਾਲ ਦੀ ਘੜੀ ਉਹਨਾਂ ਨੂੰ ਜ਼ਰੂਰਤ ਹੈਲਪ ਦੀ ਹੈ, ਮਦਦ ਦੀ ਹੈ। ਕੈਮਰਾ ਪਰਸਨ ਮੁਨੀਜ਼ਨਾ ਰਾਜੀਵ।